ਕਰੋ ਕਰੋ ਬਾਈ ਕੰਮ, ਛੇਤੀ ਕਰੋ, ਹੋਰ ਵੀ ਕੰਮ ਨਿਬੇੜਨੇਗਾ।
ਲੈ, ਕਿੰਨੇ ਦਿਨ ਹੋ ਗਏ ਇਹਨੂੰ ਬੈਠੇ ਨੂੰ। ਬੇ ਠੇਕੇਦਾਰਾ ਭਾਈ, ਗੱਲ ਸੁਣ ਮੇਰੀ ਭਾਈ, ਤੈਨੂੰ 20 ਦਿਨ ਹੋ ਗਏ ਇੱਥੇ ਬੈਠੇ ਨੂੰ, ਦਵਾ ਦਵ ਸਾਡਾ ਕੰਮ ਨਿਬੇੜ ਕੇ ਦੇ ਦੇ।
ਹਾਂਜੀ,
ਸਾਡੀਆਂ ਤਾਂ ਮਿੱਟੀ ਦੀਆਂ ਟਰਾਲੀਆਂ ਬਾਹਰ ਚ ਪਈਆਂ ਗਾ। ਜਾਂ ਫਿਰ ਐਂ ਕਰੀ, ਹੱਥ ਨੇ ਟਰੈਕਟਰ ਤੇ ਕਰਾ ਲਿਆ ਕਿਤੇ, ਉਹਨੂੰ ਗਾਹਾਂ ਕਰ ਜੀਆਂ ਚੱਕ ਕੇ ਸਾਰਾ ਮਾਲ ਆ ਇੱਥੋਂ।
ਮੇਰੀ ਗੱਲ ਸੁਣੋ, ਤੁਹਾਡਾ ਫਰਸ਼ ਪੱਟਣ ਦਾ ਠੇਕਾ ਕਰਿਆ ਸੀ, ਮਿੱਟੀ ਦਾ ਠੇਕਾ ਥੋੜੋ ਕਰਿਆ ਸੀ।
ਅੱਛਾ, ਤੇਰੀ ਵਜ੍ਹਾ ਨਾਲ ਫਿਰ ਸਾਡੀ ਮਿੱਟੀ ਬਾਹਰ ਚ ਹੀ ਪਈ, ਜੇ ਤੂੰ ਪਹਿਲਾਂ ਚੱਕੀ ਹੁੰਦੀ ਤਾਂ ਅਸੀਂ ਇੱਥੇ ਮਿੱਟੀ ਸਟਾ ਲੈਂਦੇ।
ਆਹ ਦੇਖੋ ਜੀ, ਤੁਹਾਡੇ ਸਾਹਮਣੇ ਤਾਂ ਸਾਡੇ ਬੰਦੇ ਲੱਗੇ ਪਏ ਨੇ ਜੀ, ਕਿੰਨੇ ਕਾਮੇ ਬੰਦੇ ਆ ਤਾਂ ਵਿਚਾਰੇ ਇੱਕ ਮਿੰਟ ਵੀ ਨਹੀਂ ਖੜਦੇ।
ਕੰਮ ਤਾਂ ਭਾਈ ਤੂੰ ਵੀ ਬਥੇਰਾ ਮੈਨੂੰ ਦਿਸੀ ਜਾਨਾ ਗਾ ਇੱਥੇ।
ਨਾ ਮੇਰੇ ਤਾਂ ਕੰਮ ਜੀ, ਮੇਰੀ ਗੱਲ ਸੁਣੋ, ਠੇਕੇ ਲੈਣੇ ਮੈਂ ਕੋਠੀਆਂ ਦੇ ਠੇਕੇ ਲਏ ਨੇ, ਕੋਈ ਤੁਹਾਡਾ
ਫਿਰ ਭਾਈ ਓਨੀ ਕਾਹਲ ਨਾ ਤੂੰ ਕਹਿ ਕੇ ਕੰਮ ਕਰਵਾ।
ਨਾ ਤੁਹਾਡਾ ਕੋਈ ਇਕੱਲੇ ਫਰਸ਼ ਦਾ ਠੇਕਾ ਸਾਡੇ ਕੋਲ ਥੋੜਾ ਹੈਗਾ। ਸਾਨੂੰ ਐਂ ਰੁੱਖਾ ਬੋਲਦੇ ਹੋ, ਸਾਡੇ ਬੰਦਿਆਂ ਨੂੰ ਤੁਸੀਂ ਕੱਲ ਰੁੱਖਾ ਬੋਲਦੇ ਸੀਗੇ।
ਕੋਈ ਨਾ ਭਾਈ, ਅਸੀਂ ਤਾਂ ਹੀ ਰੁੱਖਾ ਬੋਲਾਂਗੇ ਤੇ ਦਬਾ ਦਬ ਸਾਡਾ ਆਹ ਬੇੜਾ ਵਿਹਲਾ ਕਰਕੇ ਦੇ ਦਿਓ ਇੱਥੋਂ। ਇੱਥੇ 20 ਥਾਂ ਅਸੀਂ ਬੂਥ ਪਟਾ ਲਾਂਗੇ ਡਿੱਗ ਡਿੱਗ ਕੇ, ਵਿਚਾਲੇ ਏਡੇ ਏਡੇ ਢੇਰ ਲਾ ਜਾਣਾ, ਨਾਲ ਦੀ ਨਾਲ ਚੱਕ ਕੇ ਇਹਨਾਂ ਨੂੰ ਸਾਈਡ ਤੇ ਕਰ ਦਿਆ ਕਰੋ।
ਮੈਨੂੰ ਤੁਹਾਡੇ ਸਮਝ ਨਹੀਂ, ਤੁਹਾਡੇ ਹੀ ਨਾ ਰੁੱਖਾ ਸੀ ਕਦੇ ਬੰਦੇ ਹੀ ਨਹੀਂ ਦੇਖਿਆ। ਸਾਡੇ ਬੰਦੇ ਨੂੰ ਨਾ ਤੁਸੀਂ ਚਾਹ ਪੁੱਛਦੇ ਹੋ ਨਾ ਪਾਣੀ ਪੁੱਛਦੇ ਹੋ।
ਠੇਕੇਦਾਰ ਤਾਂ ਭਾਈ ਅਸੀਂ ਵੀ ਬਹੁਤ ਦੇਖਿਆ, ਫਿਰ ਤੂੰ ਠੇਕਾ ਕਾਹਦੇ ਵਾਸਤੇ ਕੀਤਾਗਾ?
ਚਾਹ ਤਾਂ ਤੁਸੀਂ ਦੇ ਹੀ ਸਕਦੇ, ਫਿਰ ਉਹਨੂੰ ਚਾਹ ਵੀ ਨਹੀਂ ਟਾਈਮ ਦਾ ਦਿੰਦੇ।
ਚਾਹ ਤਾਂ ਅਸੀਂ ਚਾਹ ਤੇ ਪਾਣੀ ਤਾਂ ਅਸੀਂ ਦੇ ਸਕਦੇ ਆਂਗੇ।
ਕੋਈ ਚੰਗੀ ਗੱਲ ਨਹੀਂ ਜੀ ਤੁਹਾਡੀ।
ਕਿੰਨੇ ਦਿਨ ਹੋ ਗਏ ਸਾਨੂੰ ਦੇਖਦੇ ਨੂੰ, ਸਾਨੂੰ ਨਹੀਂ ਪਤਾ ਭਾਈ, ਸਾਨੂੰ ਤਾਂ ਮਿੱਟੀ ਦੇ ਪੈਸੇ ਪਈ ਜਾਂਦੇ ਆ ਨਾਲੇ, ਤੇ ਦਬਾ ਦਬਾ ਕੇ ਹਾਂ ਵਿਹਲਾ ਕਰਕੇ ਤੇ ਮਿੱਟੀ ਸਿੱਟ ਜੀ ਭਾਈ ਬਣ ਕੇ, ਐ ਨਾ ਕਰ ਤੂੰ।
ਅਸੀਂ ਕੋਈ ਮਿੱਟੀ ਮੁੱਟੀ ਨਹੀਂ ਛੱਡਦੇ, ਅਸੀਂ ਮਿੱਟੀ ਸਿੱਟੋ ਨਾ ਸਿੱਟੋ, ਅਸੀਂ ਤਾਂ ਸਿਰਫ ਤੁਹਾਡਾ, ਮੇਰੀ ਗੱਲ ਸੁਣੋ, ਆਹ ਤੁਹਾਡੇ ਬੰਦੇ ਆ ਇੱਟਾਂ ਸਾਫ਼ ਕਰੀ ਜਾਂਦੇ ਆ। ਸਾਡਾ ਤਾਂ ਪੱਟਣ ਪੱਟਣ ਦਾ ਠੇਕਾ ਹੀ ਹੁੰਦਾ ਹੈਗਾ, ਇੱਟਾਂ ਸਾਫ਼ ਕਰਨ ਦਾ ਵੀ ਸਾਡਾ ਠੇਕਾ ਨਹੀਂ ਹੁੰਦਾ ਹੈਗਾ।
ਐ ਨਹੀਂ ਹੁੰਦਾ ਪੱਟਣ ਦਾ ਠੇਕਾ ਵੀ 20 ਦਿਨ ਇੱਥੇ ਹੀ ਡੇਰਾ ਲਾ ਕੇ ਬੈਠਾ ਰਹੇ ਤੂੰ।
20 ਦਿਨ ਅਸੀਂ ਤਾਂ ਹੁਣ ਵਗ ਜਾਣਾ, ਛੱਡ ਕੇ ਵਗ ਜਾਣੇ, ਆਪੇ ਤੁਸੀਂ ਆਪਦਾ ਕਰ ਲਿਓ, ਵਗ ਜਾਂਦੇ ਅਸੀਂ।
ਛੱਡ ਕੇ ਕਿਵੇਂ ਵਗ ਜਾਏਗਾ? ਪੈਸੇ ਲੈਣ ਵਾਰੀ ਤਾਂ ਭਾਈ ਤੂੰ ਜਰਕ ਦੇਣੇ ਆ ਜਾਨਾਗਾ।
ਪੈਸੇ ਮੇਰੀ ਗੱਲ ਸੁਣੋ, ਤੁਹਾਡੇ ਅੱਧੇ ਪੈਸੇ ਗਏ, ਸਾਨੂੰ ਅੱਜ ਪੈਸੇ ਵੀ ਤੇ ਸਾਨੂੰ ਪੈਸਿਆਂ ਦੀ ਲੋੜ ਅੱਜ।
ਪੈਸੇ ਤੈਨੂੰ ਫੇਰ ਮਿਲਣਗੇ, ਪਹਿਲਾਂ ਸਾਡਾ ਬੇੜਾ ਵਿਹਲਾ ਕਰ। ਨਾ ਇੱਥੇ ਸਾਡੇ ਜਵਾਕ ਬੂਥ ਫਟਾਈ ਜਾਂਦੇ ਆ ਡਿੱਗ ਡਿੱਗ।
ਤੁਹਾਡੀ
ਉਦੋਂ ਜਦ ਅਸੀਂ ਇਹਦੇ ਨਾਲ ਤਾਂ ਦਿਹਾੜੀ ਤੇ ਕੰਮ ਕਰਾਇਆ ਹੁੰਦਾ, ਸਾਡਾ ਬਿੰਦ ਚ ਦੀ ਕੋਈ ਕੰਮ ਕਰਕੇ ਦੇ ਦਿੰਦੇ ਅਗਲੇ।
ਕਰ ਲਾਣਾ ਫਿਰ ਅਸੀਂ ਕਿਹੜਾ ਕਿਹਾ ਸੀਗਾ, ਆਪਦੇ ਕਰਾ ਲੈਣੇ ਦਿਹਾੜੀ ਤੇ ਕਰਾ ਲੈਂਦੇ।
ਕਰਾ ਲੈਂਦੇ। ਸਾਨੂੰ ਕਿ ਤੇਰੀ ਕਰਤੂਤ ਦਾ ਪਤਾ ਸੀ ਵੀ ਤੂੰ ਐਂ ਬੈਠਾ ਰਹੇਗਾ ਲੈ ਕੇ ਬੰਦਿਆਂ ਨੂੰ।
ਸਾਨੂੰ ਵੀ ਤੁਹਾਡੀ ਕਰਤੂਤ ਦਾ ਪਤਾ ਨਹੀਂ ਸੀਗਾ ਵੀ ਤੁਸੀਂ ਚਾਹ ਵੀ ਨਹੀਂ ਪੁੱਛਦੇ ਹੈਗੇ ਸਾਨੂੰ। ਅਸੀਂ ਤੁਹਾਡੇ ਠੇਕਾ ਨਹੀਂ ਲੈਂਦੇ ਤੁਹਾਡੇ ਘਰ ਦਾ ਫਰਸ਼ ਪੱਟਣ ਦਾ।
ਚਾਹ ਨਾ ਦਿੰਦਾ ਕਿਤੇ ਹੋਰ ਅਸੀਂ ਕੌਫੀ ਪਿਆ ਦਈਏ ਇੱਥੇ।
ਹਾਂ,
ਸਾਰਾ ਦਿਨ ਵਿਹਲਾ ਬੈਠਾ ਤੇ ਹੁਕਮ ਚਲਾਈ ਜਾਂਦਾ ਰਹਿੰਦਾਗਾ।
ਉਹ ਚਲੋ ਚਲੋ ਮਣੀ, ਚਲੋ ਛੱਡੋ ਪਰੇ ਇਹਨਾਂ ਦਾ ਠੇਕਾ, ਚਲੋ ਆਪਾਂ ਕਿਸੇ ਦਾ ਹੋਰ ਠੇਕਾ ਲਵਾਂਗੇ ਕੋਠੀ ਦਾ, ਅਸੀਂ ਤਾਂ ਜਾਂਦੇ ਆ।
ਵਗ ਜਾ ਵਗ ਜਾ, ਜਾਵੜ ਜਾਵੜ, ਸਾਨੂੰ ਕਿਹੜਾ ਬੰਦਿਆਂ ਦੀ ਘਾਟ ਆ, 50 ਦਿਨ ਹੋ ਗਏ ਇੱਥੇ ਬੈਠੇ ਨੂੰ।
ਅੱਛਾ, ਤੁਹਾਨੂੰ ਐਂ ਵੀ ਅੱਧੇ ਪੈਸੇ ਜਿਹੜੇ ਦਿੱਤੇ ਨਹੀਂ ਵਿੱਚ ਹੀ ਪੈਸੇ ਰਹਿ ਜਾਣਗੇ ਹਨਾ, ਤਾਂ ਕਹਿੰਦੇ ਵਗ ਜਾਓ, ਐਂ ਨਹੀਂ ਸੀ ਜਾਂਦੇ, ਇੱਥੇ ਹੀ ਬੈਠੇ ਆ।
ਹਾਂ, ਹੁਣ ਕਿਵੇਂ ਬਹਿ ਗਿਆ, ਹੁਣ ਆ ਗਈ ਨਾ ਅਕਲ ਟਿਕਾਣੇ।
ਹਾਂ, ਅਕਲ ਟਿਕਾਣੇ ਆ ਗਈ। ਲੈ ਕੀ ਗੱਲਾਂ ਕਰਦੇ ਨੇ। ਪਾਣੀ ਤਾਂ ਪੁੱਛ ਲਓ, ਜੇ ਨਹੀਂ ਚਾਹ ਪੁੱਛਣੀ ਉਹਨੂੰ ਪਾਣੀ ਤਾਂ ਪਿਆ ਦਿਓ ਵਿਚਾਰਿਆਂ ਨੂੰ।
ਪਾਣੀ ਆ ਵੇਖ ਭਾਈ, ਇੱਥੇ ਟੂਟੀ ਲੱਗੀ ਪਈ, ਭਰ ਕੇ ਗਾ ਜੱਗ ਪਿਆਗਾ, ਭਰ ਕੇ ਜੱਗ ਪੀ ਲਿਆ ਕਰੋ।
ਅੱਛਾ, ਇਹ ਪਾਣੀ ਪੀਣਗੇ ਹੈ,
ਹੁਣ ਅਸੀਂ ਤੁਹਾਡੇ ਮੂੰਹ ਨਾਲ ਗਲਾਸ ਲਾ ਜਗੇ ਇੱਥੇ ਆ ਕੇ। ਤੇ ਇਹ ਕਿਹੜਾ ਭਾਈ ਮਾੜਾ, ਅਸੀਂ ਵੀ ਇਹੀ ਪੀਂਦੇ ਆਂਗੇ।
ਅਸੀਂ ਤਾਂ ਕਿਸੇ ਦਾ ਹੋਰ ਤੁਹਾਡਾ ਠੇਕਾ ਲੈਂਦੇ ਨਹੀਂ ਮੁੜ ਕੇ, ਜਿਹੜੀ ਗੱਲ ਹੋ ਗਈ ਹੋ ਗਈ।
ਅਸੀਂ ਵੀ ਭਾਈ ਤੇਰੇ ਵਰਗੇ ਠੇਕੇਦਾਰਾਂ ਨਾਲੋਂ ਰੱਜੇ ਤੇ ਆਏ ਇਹੋ ਜਿਹੇ ਨਾਲੋਂ। ਸਾਡਾ ਦਬਾ ਦਬ ਕੰਮ ਨਿਬੇੜ ਕੇ ਦੇ ਦੇ, ਫੇਰ ਪੈਸੇ ਮਿਲਣਗੇ, ਨਹੀਂ ਪੈਸੇ ਪੂਸੇ ਨਹੀਂ ਭਾਈ ਤੈਨੂੰ ਮਿਲਦੇ।
ਕੰਮ ਤੁਹਾਡਾ ਹੁਣ ਜਿਹੇ ਜਿਹੇ ਤੁਸੀਂ ਪੈਸੇ ਦਿੱਤੇ ਨਾ, ਜਿਹੇ ਜਿਹਾ ਚਾਹ ਪਾਣੀ ਪਿਆ, ਉਹ ਜਿਹਾ ਮਸਾਲਾ ਘੱਟ ਹੀ ਲਾਇਆ ਹੋਏ, ਇੱਟਾਂ ਦਾ ਸਾਰਾ ਮਸਾਲਾ ਲਾਇਆ ਹੋਇਆ ਨਾ, ਆਪੀ ਪਤਾ ਲੱਗ ਜੂ ਉਹਨਾਂ ਨੂੰ।
ਕੋਈ ਨਾ ਭਾਈ, ਉਹੇ ਜਿਹੇ ਹਿਸਾਬ ਨਾਲ ਅਸੀਂ ਪੈਸੇ ਦੇ ਦਾਂਗੇ, ਜਿਹੇ ਜਿਹੇ ਹਿਸਾਬ ਨਾਲ ਤੂੰ।
ਹਾਂ,
ਇਹਦੇ ਨਾਲ ਤਾਂ ਭਾਈ ਤੂੰ ਜਵਾਬ ਹੀ ਦੇ ਦਿੰਦਾ, ਆ ਕੱਚ ਪਲੇਲ ਕਰਕੇ ਇੱਥੇ ਧਰੀ ਪਈ ਹੈਗੀ।
ਕੀ ਗੱਲਾਂ ਮਾਰਦੇ ਆ ਦੇਖੋ, ਪੈਸੇ ਦੇਣ ਦੇ ਮਾਰੇ ਹੁਣ ਕੀ ਕਰਦੇ ਨੇ।
ਆਏ ਨਾ ਕਰ ਭਾਈ ਬਣ ਕੇ, ਚੱਕ ਇਹਨੂੰ ਦਬਾ ਦਬਾ ਇੱਥੋਂ।
ਚੰਗਾ ਬਾਈ, ਤੁਸੀਂ ਕਰੋ ਕੰਮ, ਉਹ ਹਾਜੀ ਕੰਮ ਕਰਦੇ ਉਹਨਾਂ ਦਾ, ਬਾਹਲਾ ਮਸਾਲਾ ਜਾਣਾ ਲਾਇਓ ਇੱਟਾਂ ਨਾਲ ਐਵੇਂ। ਪੈਸੇ ਕਿਹੜਾ ਆਪਾਂ ਨੂੰ ਬਾਹਲੇ ਦੇਣਗੇ ਇਹ, ਜਿਹੋ ਜਿਹਾ ਚਾਹ ਪਾਣੀ ਨਹੀਂ ਪੁੱਛਦੇ ਉਹੀ ਜਿਹਾ ਆਪਾਂ ਇਹਨਾਂ ਨਾਲ ਕਰਾਂਗੇ। ਘਰੇ ਜਾਇਆ ਮੈਂ।
ਲੈ ਠੇਕੇਦਾਰ ਵੀ ਨਹੀਂ ਮੁੜ ਕੇ ਆਇਆ, ਕਹਿੰਦਾ ਸੀ ਕਿ ਮੈਂ ਚਾਹ ਪੀ ਕੇ ਜਾਊਂਗਾ, ਆਊਂਗਾ ਘਰੇ। ਮੈਂ ਚੱਲ ਇੰਨੇ ਮਾਂ ਗੋਹਾ ਜਾ ਸਿੱਟਿਆ ਮੈਂ ਬੱਠਲ ਭਰ ਕੇ।
ਆ ਫਿਰਦੀ ਐ, ਸ਼ੁਕਰ ਹੈ ਹਰਪ੍ਰੀਤ ਵੀ ਫਿਰਦੀ ਐ। ਕੁੜੇ ਹਰਪ੍ਰੀਤ, ਮੇਰੀ ਸੁਣ ਲੈ ਗੱਲ ਭਾਈ, ਕੀ ਕਰੀਏ ਆ, ਤਦੇ ਕਈ ਦਿਨ ਹੋ ਗਏ ਉੱਥੇ ਹੀ ਲੱਗੇ ਪਏ ਨੇ, ਸਾਡੇ ਤਾਂ ਨਾ ਤਾਂ ਕੋਈ ਕੰਮ ਨਿਮੇੜਦੇ ਨੇ।
ਬੂ ਤਾਈ ਕਿੱਧਰੋਂ ਆ ਗਈ? ਹਾਂ ਤਾਈ, ਹਾਂ ਤਾਈ ਬੋਲ।
ਉਹ ਮੁੰਡੇ ਕਿਹੜੇ ਤੁਸੀਂ ਲਾ ਛੱਡੇ ਨੇ, ਤੇ ਉਹ ਤਾਂ ਤੂੰ ਮੈਨੂੰ ਆਂਹਦੀ ਸੀ, ਕਹਿੰਦੀ ਅਸੀਂ 4 ਕੁ ਦਿਨਾਂ 'ਚ ਤੁਹਾਡਾ ਕੰਮ ਨਿਮੇੜ ਦਿਆਂਗੇ ਤਾਈ, ਤੇ ਮੁੜ ਕੇ ਦੇਖ ਲੈ ਕਿੰਨੇ ਦਿਨ ਹੋ ਗਏ।
ਦੇਖ ਤਾਈ, ਕੰਮ ਤੋਂ ਤੈਂ ਕੀ ਲੈਣਾ, ਭਾਵੇਂ ਅਸੀਂ 4 ਦਿਨਾਂ ਚ ਨਿਬੇੜ ਗਏ, ਭਾਵੇਂ 10 ਦਿਨਾਂ ਚ ਨਿਬੇੜ ਗਏ, ਤੈਂ ਤਾਂ ਠੇਕਾ ਕਰਿਆ ਸਾਡੇ ਨਾਲ।
ਠੇਕਾ ਤਾਂ ਕਰਿਆ ਪੁੱਤ, ਫਿਰ ਤੈਨੂੰ ਪਤਾ ਹੀ ਹੈ ਹੁਣ ਉੱਤੇ ਦੇ ਕਣਕ ਆਉਂਦੀ ਜਾਂਦੀ ਹੈ, ਅਸੀਂ ਕਣਕ ਕਿੱਥੇ ਲਾਹਾਂਗੇ?
ਫੇਰ
ਕਿਤੇ ਟਰਾਲੀਆਂ ਘਰੇ ਲਿਆਂਦੀਆਂ, ਜੇ ਗਿੱਲੀ ਫਰਸ਼ ਹੋਈ ਸਾਰੀ ਫਰਸ਼ ਵਹੀ ਜੂਗੀ।
ਨਹੀਂ ਤਾਈ, ਹਲੇ ਮਿਸਤਰੀ ਤਾਂ ਤੈਨੂੰ ਮਿਲਿਆ ਨਹੀਂ ਫਰਸ਼ ਵਾਲਾ, ਤੂੰ ਐਵੇਂ ਬਿਨਾਂ ਗੱਲ ਤੋਂ ਲੜਦੀ ਫਿਰਦੀ ਐ। ਦੇਖ ਠੇਕੇਦਾਰਾਂ ਦਾ ਕੰਮ ਐ, ਆਪੇ ਉਹ ਤੁਹਾਡੀਆਂ ਇੱਟਾਂ ਵੀ ਬਾਹਰ ਕੱਢ ਕੇ ਜਾਣਗੇ। ਥੋੜਾ ਰੁੱਖਾ ਨਾ ਬੋਲਿਆ ਕਰੋ। ਤੇਰੀ ਨੂੰਹ ਐ ਬਾਹਲੀ ਰੁੱਖੀ, ਇੱਕ ਤੇਰੀ ਨੂੰਹ ਨਾ ਤਾਂ ਚਾਹ ਦਿੰਦੀ ਐ ਨਾ ਪਾਣੀ ਦਿੰਦੀ ਐ।
ਦਿੰਦੀਆਂ ਤਾਂ ਕਿਉਂ ਨਹੀਂ ਭਾਈ, ਚਾਹ ਪਾਣੀ ਤਾਂ ਕਿਉਂ ਨਹੀਂ ਦਿੰਦੀਆਂ, ਸਾਰਾ ਕੁਝ ਚਾਹ ਪਾਣੀ ਵੀ ਦਿੰਦੇ ਆ ਵਧੀਆ, ਰੋਟੀ ਟੁੱਕ ਦਾ ਵੀ ਨਾਂ ਲੈਂਦੇ ਆਂਗੇ, ਪਰ ਕੀ ਕਰੀਏ, ਤਾਂ ਨੀਵੀਂ ਪਾ ਕੇ ਉੱਥੇ ਹੀ ਬੈਠੇ ਰਹਿੰਦੇ ਨੇ, ਜਮਾਂ ਨੀ ਕੰਮ ਨਿਮੇੜਦੇ।
ਹਾਂ ਤਾਈ, ਜੇ ਬੰਦਾ ਨਾਂ ਲੈ ਦੇ ਕੋਲੇ ਜਾ ਕੇ ਨਾ ਨਾਂ ਲੈਣ ਨਾ ਬੰਦੇ ਦੇ ਢਿੱਡ 'ਚ ਨਹੀਂ ਪੈ ਜਾਂਦੀ ਚੀਜ਼, ਕੱਲਾ ਨਾਂ ਲੈ ਕੇ ਆ ਜਾਨੂੰ ਭਾਈ ਜੇ ਚਾਹ ਪੀਓਗੇ ਤਾਂ ਘੁੱਟ ਕਰਦੀ, ਅਗਲਾ ਥੋੜਾ ਕਹਿੰਦਾ ਹੁੰਦਾ ਵੀ ਹਾਂ ਭਾਈ ਕਰ ਦਿਓ।
ਨਾ ਫਿਰ ਕਿਤੇ ਅਸੀਂ ਪੁੱਛਦੀਆਂ, ਫਿਰ ਉਹ ਕਹਿ ਦਿਆ ਕਰਨ ਵੀ ਭਾਈ ਚਾਹ ਕਰ ਦਿਓ, ਅਸੀਂ ਕਰਕੇ ਦੇ ਦਈਏ ਚਾਹ, ਅਸੀਂ ਕੀ ਜਵਾਬ ਦਿੰਦੇ ਆ? ਉਹਦੇ ਤੂੰ ਘਰੇ ਜਾ ਕੇ ਕਹਿੰਦੀ ਤਾਈ ਸਾਨੂੰ ਠੇਕਾ ਦੇ ਦਿਓ, ਅਸੀਂ ਤਾਂ ਠੇਕਾ ਦੇਤਾ ਭਾਈ ਸੋਨੂੰ।
ਫਿਰ ਤਾਈ ਤੁਸੀਂ ਕਿਹੜਾ ਪੂਰੇ ਪੈਸੇ ਦੇਤੇ? ਪੈਸੇ ਤਾਂ ਤੁਸੀਂ ਹਲੇ ਅੱਧੇ ਦਿੱਤੇ ਹੈਗੇ। ਜੇ ਤੁਸੀਂ ਪੈਸੇ ਦਿੱਤੇ ਹੋਏ ਤੁਹਾਡਾ ਕੰਮ ਕਰੀ ਜਾਂਦੇ ਆ।
ਜੇ ਤੁਸੀਂ ਫਿਰ
ਐਂ ਕਰ, ਜਿਹੜੇ ਪੈਸੇ ਰਹਿੰਦੇ ਆ ਨਾ ਸਾਰੇ ਪੈਸੇ ਦੇ ਜਾ, ਤੜਕੀ ਵਿਹਲਾ ਕਰਾ ਦੂੰ।
ਕੋਈ ਨਾ, ਜੇ ਭਾਈ ਕੰਮ ਕਰੋਗੇ ਫੇਰ ਹੀ ਪੈਸੇ ਦੇਵਾਂਗੇ, ਹੁਣ ਪਹਿਲੀ ਸਾਨੂੰ ਪੈਸੇ ਦੇ ਜਗੇ, ਕੰਮ ਸਾਡੇ ਉੱਥੇ ਲਮਕੀ ਜਾਂਦਾ ਗਾ ਤੇ ਪੈਸੇ ਪਹਿਲਾਂ ਦੇ ਦਿਓ।
ਤੇ ਤਾਈ ਮੇਰੀ ਗੱਲ ਐ ਸੁਣ, ਜਿਹੜਿਆਂ ਤੋਂ ਤੁਸੀਂ ਮਿੱਟੀ ਡਗਾਈ ਝਿਰੀ ਵਾਲਿਆਂ ਤੋਂ, ਉਹਨਾਂ ਤੋਂ ਤੁਸੀਂ ਪੈਸੇ ਪਹਿਲਾਂ ਦੇ ਆਏ।
ਕਿੱਥੇ ਦੇ ਦੇ ਪਹਿਲਾਂ ਪੈਸੇ? ਹਜੇ ਕੁਛ ਨਹੀਂ ਦਿੱਤਾ, ਦੇਣੇ ਆ।
ਲੈ ਪਤਾ ਕਰਿਆ ਸੀ, ਮੈਂ ਤੈਨੂੰ ਦੱਸਾਂ, ਜਾ ਕੇ ਆਇਆ ਠੇਕੇਦਾਰ ਉਹਨਾਂ ਕੋਲ ਝਿਰੀ ਤੇ, ਉਹ ਕਹਿੰਦੇ ਸਾਨੂੰ ਤਾਂ ਨਾ ਪਹਿਲਾਂ ਦੇ ਤੇ ਪੈਸੇ, ਅਸੀਂ ਤਾਂ ਤਾਂ ਮਿੱਟੀ ਸਿੱਟੀ ਐ।
ਉਹੀ ਕਹਿਤਾ ਹੋਊਗਾ। ਜੇ ਸਾਡਾ ਵਿਹੜਾ ਵਿਹਲਾ ਕਰਿਆ ਹੁੰਦਾ, ਉਹ ਅਸੀਂ ਦੇਖਾ ਜੇ ਟਰਾਲੀਆਂ ਮਿੱਟੀ ਵਾਲੀਆਂ ਬਾਹਰ ਉਹ ਕਰੀਆਂ ਨੇ, ਸਾਰੀਆਂ ਲਹਾਈਆਂ ਨੇ, ਨਾਲੇ ਸਾਨੂੰ ਸੌ ਕਹੋ ਖਰਚਾ ਪਊਗਾ, ਹੁਣ ਦੁਬਾਰੇ ਸਾਨੂੰ ਕਰਾ ਨਾ ਅੰਦਰ ਕਰਨੀ ਪਊ।
ਲੈ ਹੁਣ ਐ ਕੱਲ ਨੂੰ ਤਾਈ ਤੂੰ ਐ ਕਹੇਂਗੀ ਵੀ ਭਾਈ ਮਿੱਟੀ ਅੰਦਰ ਪਾ ਕੇ ਜਾਓ, ਫੇਰ ਤੂੰ ਐ ਕਹਿ ਦੇਂਗੀ ਵੀ ਭਾਈ ਠੇਕੇ 'ਚ ਫਰਸ਼ ਵੀ ਕਰਿਆ ਸੀ ਅਸੀਂ ਤਾਂ ਲਾਉਣਾ, ਵੀ ਫਰਸ਼ ਵੀ ਲਾ ਕੇ ਜਾਓ। ਤੂੰ ਤਾਂ ਗਈ ਗਾਂ ਵਧੀਆ ਨੂੰ।
ਕਿਉਂ ਫਸ ਕੇ ਲਾਉਣਾ ਕਰਿਆ ਸੀ ਆਂਗੇ ਭਾਈ, ਕੋਈ ਅਸੀਂ ਕਾਮਲੇ ਆਂਗੇ, ਅਸੀਂ ਕਿਤੇ ਮਿਸਤਰੀ ਨਹੀਂ ਲਾਇਆ।
ਦੇਖ ਤਾਈ, ਸਾਡੇ ਤਾਂ ਦੋ ਤਿੰਨ ਜਾਣੇ ਆ ਕੇ ਮੁੜ ਗਏ। ਆਹ ਦੇਖ ਲੈ, ਕਿਸੇ ਦੇ ਦੋ ਕਮਰੇ ਢਾਉਣੇ, ਅਗਲਾ 20,000 ਰੁਪਇਆ ਦਿੰਦਾ ਆ। ਤੁਸੀਂ ਕੀ ਦਿੱਤਾ? ਤੁਸੀਂ ਸਾਰਾ 10,000 ਰੁਪਇਆ ਦਿੱਤਾ।
ਨਾ 10,000 ਦਿੱਤਾ ਤਾਂ 10,000 ਦੇ ਕੇ ਵੀ ਨਹੀਂ ਹਜੇ ਤੂੰ ਤਾਂ ਸਾਡਾ ਕੰਮ ਨਿਬੇੜ ਦੇ, ਉੱਥੇ ਹੀ ਪਿਆ ਅੱਧ ਵਿਚਾਲਾ ਕਰਿਆ।
ਉਹ ਫਿਰ 10 ਚੋਂ ਦਿੱਤਾ ਤਾਂ ਤੁਸੀਂ 5000 ਰੁਪਈਏ ਹਲੇ, 5000 ਰੁਪਈਆ ਦੇ ਤਾਂ ਜੇ ਤੁਹਾਡਾ ਕੰਮ ਕਰਤਾ। ਐ ਕਰੋ ਭਾਈ, ਜਿਹੜਾ ਰਹਿ ਗਿਆ ਉਹਦੇ ਆਪੇ ਪੱਟ ਲਓ, ਠੇਕੇਦਾਰ ਨੂੰ ਕਹਿ ਦੋ ਵਗ ਜਾ ਕਰੇ।
ਨਾ ਆਪੇ ਅਸੀਂ ਕਿਵੇਂ ਪੱਟ ਲਈਏ? ਕਦੋਂ ਅੱਧੇ ਪੈਸੇ ਤੁਹਾਡੇ ਚ ਆ ਰਹੇ ਨੇ, ਅੱਧੇ ਤੁਹਾਡੇ ਰਹਿੰਦੇ ਨੇ, ਉਹ ਅਸੀਂ ਦੇ ਦਿਆਂਗੇ, ਸਾਡਾ ਸਾਰਾ ਕੰਮ ਵਧੀਆ ਨਿਬੇੜ ਦਿਓ, ਪੈਸੇ ਆਦੇ ਦੁੱਧ ਵਰਗੇ ਲੈ ਲਿਓ।
ਕੋਈ ਨੀ ਤਾਈ, ਪੈਸੇ ਦੇ ਜਾ ਤੇ ਕੰਮ ਕਰਾ ਲਾ ਭਾਈ। ਅਸੀਂ ਤਾਂ ਨਾ ਉਧਾਰ ਕਿਸੇ ਦੇ ਕੰਮ ਕਰਦੇ ਨਹੀਂ, ਹੁਣ ਉਧਾਰ ਬੰਦ ਕਰਤੀ।
ਨਾ ਹੁਣ ਭਾਈ ਸਾਨੂੰ ਆਏ ਐ ਵੀ ਸਾਡੇ ਕਿਹੜਾ ਪਹਿਲਾਂ ਪੈਸੇ ਘਰੇ ਫੜਾ ਜਾਣ, ਐ ਤਾਂ ਅਸੀਂ ਭਾਈ ਦਿੰਦੇ ਨਹੀਂ ਪੈਸੇ, ਪੈਸੇ ਅਗਲਾ ਲੈ ਜਾਂਦਾ, ਮੁੜ ਕੇ ਅਗਲਾ ਮੁੜ ਕੇ ਨਾ ਕੋਈ ਕੰਮ ਤੇ ਜਾਵੇ ਨਾ ਕੋਈ ਵਾਸਤਾ ਬੰਦਾ।
ਹਾਂ ਦੇਖ ਤਾਈ, ਉਹ ਤਾਂ ਅਗਲੇ ਦਾ ਠੇਕਾ ਹੁੰਦਾ, ਮੈਂ ਤੈਨੂੰ ਦੱਸਾਂ, ਤੁਸੀਂ ਤਾਂ ਮੈਨੂੰ ਐ ਲੱਗਦਾ ਦਿਹਾੜੀ ਤੇ ਕੰਮ ਕਰਾਉਣ ਜਾਣ ਦੂੰ, ਠੇਕਾ ਕਦੇ ਤੁਸੀਂ ਕਰੇ ਹੀ ਨਹੀਂ।
ਜੇ ਕੋਈ ਦਿਹਾੜੀ ਕਰੀ ਹੁੰਦੀ ਤਾਂ ਵਧੀਆ ਰਹਿੰਦੀਆਂ ਤੇ ਸੱਸ ਨੂੰ ਆਉਣ ਤਾਂ ਅੱਖੀ ਪਛਤਾਈ ਜਾਂਦੀਆਂ ਗੀਆਂ। ਜੇ ਦਿਹਾੜੀ ਕਰੀ ਹੁੰਦੀ
ਅੱਛਾ ਨਾ ਦਿਹਾੜੀਏ ਤਾਂ ਨਾ ਚਾਰ ਇੱਟਾਂ ਕੱਢ ਕੇ ਉਹਦੀ ਬਹਿ ਜਾਂਦੇ, ਮੈਂ ਤੈਨੂੰ ਦੱਸਾਂ, ਉਹਨਾਂ ਨੂੰ ਐ ਨਹੀਂ ਕਹਿ ਸਕਦੇ ਵੀ ਕੰਮ ਕਰੋ, ਜੇ ਕਹੇਂਗੀ ਤਾਂ ਉੱਡ ਜੂ ਅਗਲਾ।
ਆਏ ਕਿਵੇਂ ਹੁੰਦੀ? ਕੋਈ ਦਿਹਾੜੀ ਕਰੀ ਹੋਈ ਅਗਲੇ ਨੂੰ ਪੂਰੀ ਦਿਹਾੜੀ ਦਿੱਤੀ, ਅਗਲਾ ਪੂਰਾ ਕੰਮ ਕਰਕੇ ਜਾਊਗਾ।
ਹਾਂ ਨਾ ਫਿਰ ਹੋਰ ਦੁਨੀਆ ਕਮਲੀ ਐ। ਆ 10 ਘਰ ਆ ਗਏ ਸਾਡੇ ਤਾਂ ਠੇਕੇ ਵਾਲੇ, ਜਿਹੜੇ ਠੇਕੇ ਤੇ ਕਹਿ ਕੇ ਗਏ ਕਿਸੇ ਦਾ ਘਰ ਢਾਉਣਾ, ਕਿਸੇ ਦਾ ਫਰਸ਼ ਪੱਟਣਾ, ਨਾ ਅਗਲਾ ਨਗਦ ਪੈਸੇ ਦੇ ਕੇ ਜਾਂਦਾ ਪਹਿਲਾਂ।
ਕਹੇ ਜਾ ਭਾਈ ਸਾਡਾ ਘਰ ਦਾ ਤੁਸੀਂ ਘਰ, ਕਹੇ ਜਾ ਸਾਡਾ ਵਿਹੜਾ ਪੱਟਤਾ, ਉਹ ਜਿਹਾ ਗਾਹਾਂ ਕਮਰੇ ਢਾਹ ਦਿਓਗੇ, ਉਹ ਜਿਹਾ ਉਹਨਾਂ ਨੂੰ ਤਾਰ ਦਿਓਗੇ ਠੇਕਾ ਲੈ ਕੇ।
ਤੂੰ ਐ ਦੇਖ ਲੈ ਤਾਈ, ਦੇਖ ਭਾਈ, ਉਹ ਤਾਂ ਪੈਸਿਆਂ ਨਾਲ ਹੀ ਹੁੰਦਾ ਫਿਰ, ਜਿਵੇਂ ਦੇ ਅਗਲਾ ਪੈਸੇ ਦਿੰਦਾ ਉਵੇਂ ਦਾ ਅਗਲੇ ਦਾ ਕੰਮ ਹੁੰਦਾ। ਤੁਹਾਡਾ ਕੰਮ ਤਾਂ ਹੀ ਵਿਚਾਲੇ ਪਿਆ।
ਆ ਪਹਿਲਾਂ ਕੋਈ ਅਸੀਂ ਨਹੀਂ ਦਿੰਦੀਆਂ ਪੈਸੇ ਪੂਸੇ, ਅਸੀਂ ਤਾਂ 5000 ਦੇ ਕੇ ਪਤਾ ਹੀ ਜਾਂਦੀਆਂ ਗੀਆਂ ਵੀ ਪਹਿਲਾਂ 5000 ਦੇ ਤਾ।
ਬਸ ਪੰਜ ਦਾ ਤੁਹਾਡਾ ਕੰਮ ਹੋ ਗਿਆ ਤਾਈ, ਕੋਈ ਗੱਲ ਨਹੀਂ, ਤੜਕੇ ਸਾਡੇ ਬੰਦੇ ਆਉਂਦੇ ਹੀ ਨਹੀਂ ਤੁਹਾਡੇ, ਤੂੰ ਆਪਦੇ ਘਰੇ ਸੀ ਆਪਦੇ ਘਰੇ।
ਕਿਉਂ ਆਉਂਦੇ ਕਿਉਂ ਨਹੀਂ?
ਆਹੋ ਸਾਡੇ ਘਰੇ ਤਾਂ 20 ਘਰਾਂ ਦਾ ਠੇਕਾ ਵਾਲੇ ਬੰਦੇ ਆ ਗਏ, ਅਸੀਂ ਤਾਂ ਹੋਰ ਨੂੰ ਵਗ ਜਾਂਗੇ।
ਅੱਛਾ ਫਿਰ ਤੁਸੀਂ ਉਹਦੀ ਜਵਾਬ ਦੇ ਦਿੰਦੇ, ਅਸੀਂ ਉਹਦੇ ਨਹੀਂ ਸੀ ਤੁਹਾਨੂੰ ਲਾਉਂਦੇ, ਸਾਨੂੰ ਕੀ ਤੋੜਾ ਸੀ?
ਹਾਂ ਐ ਕਰੀ ਪੁੱਛ ਕੇ ਦੇਖ ਲਈ ਹੁਣ ਦਿਹਾੜੀਏ ਜੇ ਆ ਜਾਣਗੇ ਤੇਰੇ, ਰੁੱਤ ਦੇਖ ਕਿਹੜੀ ਐ, ਅਗਲਾ ਉਹੀ ਗੱਲ ਸਰਮਾ ਵੱਢੀ ਜਾਂਦਾ, ਕਣਕਾਂ ਵੱਢੀ ਜਾਂਦਾ, ਉਧਰ ਜਾਈ ਜਾਂਦੇ, ਕੋਈ ਨਹੀਂ ਆਉਂਦਾ ਅੱਜ ਕੱਲ।
ਨਾਲੇ ਇਸ ਤਾਂ ਗੱਲ ਠੇਕੇਦਾਰ ਨੇ ਤੁਹਾਡੇ ਨਾਲ ਕਰੀ ਸੀ ਵੀ ਭਾਈ ਸਾਡਾ ਜਰਕਦੇ ਨੇ ਵਿਹੜਾ ਵਿਹਲਾ ਕਰਕੇ ਤੇ ਇਸ ਤਾਂ ਫਰਸ਼ ਲਵਾਉਣੀ ਆ, ਫਿਰ ਕਣਕ ਆਜੂ, ਅਸੀਂ ਕਿੱਥੇ ਲਾਹਾਂਗੇ ਗਿੱਲੇ ਥਾਂ 'ਚ?
ਹਾਂ ਨਾ ਹੁਣ ਅਸੀਂ ਕਣਕ ਦਾ ਤੇਰੀ ਦਾ ਠੇਕਾ ਲਿਆ ਤਾਈ, ਤੂੰ ਫੇਰ ਕਹਿੰਦਾ ਨਹੀਂ ਸਾਡੇ ਕਣਕ ਆਉਣ ਵਾਲੀ ਐ, ਕੱਚੇ ਵਿਹੜੇ ਚ ਲਾ ਲਈ।
ਨਾ ਠੇਕਾ ਲਿਆ ਨਹੀਂ ਪਤਾ, ਮਾਸਾ 6 ਮਹੀਨੇ ਤੋਂ ਆਉਂਦੀ ਆ ਫਸਲ।
ਨਹੀਂ ਤਾਈ ਤੂੰ ਜਾ ਜਾ ਘਰੇ, ਮੈਂ ਤੈਨੂੰ ਦੱਸਾਂ, ਮੈਂ ਐਵੇਂ ਆਖੀ ਫਿਰਦੀ ਆਂ ਪਹਿਲੀ ਠੇਕੇਦਾਰ ਤੇ ਗੁੱਸਾ ਤੇਰੇ ਤੇ ਲੈ ਜੂਗਾ
ਜਾ ਘਰੇ। ਹਾਂ, ਉਹ ਜਿਹੀ ਠੇਕੇਦਾਰ ਵਰਗੀ ਇਹ ਹੋ ਰਹੀ ਆ, ਨਾਲ ਉਹਦੀਆਂ ਗੱਲਾਂ ਸੁਣ ਸੁਣ ਕੇ ਮੁੰਡੇ ਦੀਆਂ।
ਫਿਰ ਉਹੋ ਜੀ ਹੋਊ ਹੁਣ, ਉਹ ਤੇਰੇ ਵਰਗੀ ਹੋ ਜਾ ਹੁਣ ਮੈਂ ਕਿਧਰੀ ਆ ਜਾਣੂਗਾ ਦਿਮਾਗ ਖਾਣ ਨੂੰ, ਠੇਕੇ ਤੇ ਚੀਜ਼ਾਂ ਉਹ ਲੈਂਦਾ, ਜਾਨ ਮੇਰੀ ਖਾਂਦੀਆਂ ਆ। ਮੈਂ ਮਾੜਾ ਜਿਹਾ ਹੰਗਾਰਾ ਭਰਤਾ ਸੀ ਵੀ ਤਾਈ ਜੇ ਤੁਸੀਂ ਫਰਸ਼ ਪੱਟਣਾ ਸਾਨੂੰ ਠੇਕਾ ਦੇ ਦਿਓ, ਅਸੀਂ ਠੇਕੇ ਤੇ ਕਰਦੇ ਹਾਂ ਕੰਮ। ਹੁਣ ਮੈਨੂੰ ਕੀ ਪਤਾ ਸੀ ਵੀ ਤੂੰ ਇਹ ਜੀ ਨਿਕਲੇਂਗੀ, ਤੂੰ ਪੈਸੇ ਨਹੀਂ ਦੇਣੇ ਪੂਰੇ। ਤਾਂ ਹੀ ਤਾਂ ਉਹ ਕਹਿੰਦਾ ਸੀ ਮੈਨੂੰ ਠੇਕੇਦਾਰ, ਕਹਿੰਦਾ ਪੈਸੇ ਪੂਰੇ ਨਹੀਂ ਦਿੱਤੇ, ਹੋ ਜਾ ਮੈਂ ਕੰਮ ਕਰਾਤਾ ਉਹਨਾਂ ਦਾ।
ਸਿਰ ਦੁਖਣ ਲਾਤਾ ਨੀ ਕਿਹੜਾ ਠੇਕੇਦਾਰ, ਮੇਰਾ ਤਾਂ ਐਂ ਲੱਗਦਾ ਜਿਵੇਂ ਸਿਰ ਫਟੂਗਾ ਲੜ ਲੜ ਕੇ। ਕੰਮ ਦਾ ਡੱਕਾ ਨਹੀਂ ਤੋੜਿਆਗਾ, ਰੁਪਈਏ ਰੋਜ਼ ਮੰਗ ਲੈਂਦਾਗਾ ਤੇ ਆਓ ਪਈ ਆ ਹਜੇ ਬਾਹਰ ਚ ਮਿੱਟੀ, ਮੇਰਾ ਤਾਂ ਸਿਰ ਦਾ ਪੜਾਕਾ ਪਊ ਮੈਨੂੰ ਲੱਗਦਾ। ਆਉਂਦੀ ਹੈ ਬੇਬੇ।
ਨਹੀਂ ਰੱਜੀ, ਤੈਨੂੰ ਕੀ ਦੱਸਾਂ ਗੱਲ ਪੁੱਤ, ਮੈਂ ਤਾਂ ਠੇਕੇਦਾਰਨੀ ਨਾਲ ਲੜੀ, ਮੈਂ ਤਾਂ ਬਲੱਡ ਵਰ ਗਿਆ ਜਾ ਕੇ ਉਹਨਾਂ ਦੇ ਘਰੇ।
ਓ ਨੀ ਬੇਬੇ, ਸਿਰ ਦਾ ਪਹਿਲਾਂ ਮੇਰਾ ਦੁਖੀ ਦਾ, ਪਹਿਲਾਂ ਠੇਕੇਦਾਰ ਨਾਲ ਮੈਂ ਲੜ ਪਈ। ਅੱਜ 20 ਦਿਨ ਹੋ ਗਏ ਬੈਠੇ ਨੂੰ, ਨਾ ਕੋਈ ਇੱਟ ਚੱਕਿਆ ਨਾ ਰੋੜਾ ਚੱਕਿਆ, ਚਾਰ ਇੱਟਾਂ ਪੱਟ ਦਿੰਦਾ ਤੇ ਬਹਿ ਜਾਂਦਾਗਾ।
ਨਾ ਇੱਥੇ ਆ ਕੇ ਗਿਆ ਉਹ ਠੇਕੇਦਾਰ,
ਠੇਕੇਦਾਰ ਤਾਂ ਮੇਰੀ ਗੱਲ ਸੁਣ, ਬੰਦਿਆਂ ਨੂੰ ਛੱਡ ਜਾਂਦਾਗਾ ਤੇ ਆਪ ਮਗਰੋਂ ਘਰੇ ਉੱਡ ਜਾਂਦਾ, ਤੇ ਇਹ ਵਿਚਾਰੇ ਹੁਣ ਜਿਹੀ ਜੀ ਇਹਨਾਂ ਨੂੰ ਦਿਹਾੜੀ ਦਿੰਦਾ ਹੋਊਗਾ, ਇਹ ਵਿਚਾਰੇ ਦਮ ਬਹਿ ਜਾਂਦੇ ਆ ਉੱਥੇ।
ਉਹ ਤਾਂ ਬੋਲੀ ਮੈਨੂੰ ਆਪ, ਕਹਿੰਦੀ ਸਾਨੂੰ ਤਾਂ 5000 ਹੀ ਦਿੱਤਾ, ਕਹਿੰਦੀ ਕਹੇ ਤੁਸੀਂ ਪੈਸੇ ਦੇ ਤੇ, ਕਹਿੰਦੀ ਉਹ ਜਿਹਾ ਸਾਡੇ ਬੰਦੇ ਕੰਮ ਕਰੀ ਜਾਂਦੇ ਨੇ।
ਹਾਂ ਮੈਂ ਤਾਂ ਤੈਨੂੰ ਕਿਰਾਇਆ ਦਿੰਦੀ ਆ ਬੇਬੇ, ਵਧਗਾ ਰਹਾਂਗੇ। ਅੱਧੋ ਜਿਆਦੇ ਵਿਹੜਾ ਤਾਂ ਇਹਨਾਂ ਨੇ ਆ ਇੱਟਾਂ ਜਿਹੀਆਂ ਪੱਟ ਰੱਖੀਆਂ ਇੱਥੋਂ। ਆ ਇੱਕ ਭਾਈ ਬੈਠਾ, ਇਹਨੂੰ ਦਿਹਾੜੀ ਤੇ ਲਾ ਲਾਂਗੇ, ਇੱਕ ਅੱਧਾ ਹੋਰ ਪੁੱਛ ਲੈਨੇ ਆ ਤੇ ਉਹਨੂੰ ਪਰੇ ਦਬੱਲ ਤੇ ਆਪਾਂ ਆਹ ਇੱਟਾਂ ਉੱਟਾਂ ਜਿਹੀਆਂ ਜੇ ਨਾ ਮਿਲਿਆ ਤਾਂ ਚੱਲ ਕੋਈ ਆਪ ਹੀ ਲੱਗ ਕੇ ਚੱਕ ਦਾਂਗਾ ਪਰੇ।
ਸਾਨੂੰ ਤਾਂ ਕਹਿੰਦੀ ਦੋ ਕਮਰਿਆਂ ਦਾ ਠੇਕਾ ਮਿਲਦਾ 20,000 ਚ ਕਹਿੰਦੀ, ਅਸਾਂ ਕਹਿੰਦੀ ਅੱਜ ਅੱਜ ਬੰਦੇ ਭੇਜਾਂਗੇ ਸਵੇਰੇ, ਕਹਿੰਦੀ ਅਸੀਂ ਨਹੀਂ ਆਉਣ ਦਿੰਦੇ।
ਐਵੇਂ ਗੱਪ ਮਾਰਦੇ ਆ ਬੇਬੇ, ਅੱਜ ਅੱਜ ਵੀ ਬੰਦੇ ਆਪਾਂ ਕੀ ਕਰਾਉਣੇ ਆ, ਉਹ ਤਾਂ ਉੱਡੀ ਗਏ ਆ। ਦੇਖ ਲਾ, ਕੱਲਾ ਆ ਰਹਿ ਗਿਆ ਭਾਈ ਆ ਵਿਚਾਰਾ, ਤੇ ਆਪਾਂ ਇਹ ਤੋਂ 2-400 ਜਿਹੜਾ ਇਹਨੂੰ ਦੇਣਾ ਹੋਇਆ, 4-500 ਵਿਚਾਰੇ ਨੂੰ ਦੇ ਦਾਂਗੇ ਤੇ ਆ ਆਪਣੇ ਨਾਲ ਚਕਵਾ ਦੂਗਾ, ਤੇ ਹੋਰ ਰਹਿ ਗਈਆਂ ਜਿਹੜੀਆਂ ਉਹ ਆਪਾਂ ਪੱਟ ਕੇ ਆਪ ਹੀ ਬਾਹਰ ਸਿੱਟ ਦਾਂਗਾ।
ਹੂੰ ਹੂੰ
ਤੇ ਤੂੰ ਨਹੀਂ ਆਉਂਦਾ ਨਾ ਆਉਣ ਦੇ, ਵਧੀਆ ਆਪਣਾ 5000 ਚ ਕੰਮ ਨਿਬੜਿਆ ਅੜਗੇ ਦਵੱਲ ਪਰੇ ਉਹਨੂੰ।
ਹਾਂ, ਉਹ ਤਾਂ ਦੇਖ ਆਪਣੀ ਸਾਰੀ ਫਰਸ਼ ਪੜਤੀ, 5000 ਰੁਪਈਆ ਦਿੱਤਾਗਾ।
ਹਾਂ, ਦਿੱਤਾਗਾ।
ਤੇ ਹੁਣ ਮੈਂ ਤਾਂ ਤੈਨੂੰ ਐਂ ਕਹਿਨੀ ਆ ਵੀ ਜੇ ਤਾਂ ਦੋ ਬੰਦੇ ਮਿਲ ਗਏ ਆਪਾਂ ਨੂੰ ਤੇ ਆਪਾਂ ਤਾਂ ਦੋ ਬੰਦੇ ਲਾ ਲਾਂਗੇ, ਦਿਹਾੜੀਏ ਲਾ ਲਾਂਗੇ, ਦੋ
ਐ ਕਰੀ ਆਪਣੇ ਦੋ ਬੰਦੇ ਪੁੱਛੇ ਹੀ ਇਹਨੂੰ ਦਵੱਲ ਪਰੇ, ਉੱਡ ਗਿਆ ਅਬਲੀ ਤਾਂ ਆਪ ਹੀ ਉਹ, ਤੇ ਆ ਭਾਈ ਜਦ ਵਿਚਾਰਾ ਬੈਠਾਗਾ, ਇਹਨੂੰ ਚੱਲ ਆਪਾਂ ਆਪਦੇ ਕੋਲੋਂ ਦਿਹਾੜੀ ਦੇ ਦਾਂਗੇ।
ਦੋ ਦਿਹਾੜੀਏ ਲਾ ਲਾਂਗੇ। ਤੇ ਮੈਂ ਤਾਂ ਕਹਿੰਦੇ ਨਾ ਆਪਾਂ ਨੂੰ ਐ ਲੱਗਾ ਵੀ ਕੰਮ ਆਪਣਾ ਅੱਜ ਬਣਦਾ ਨਹੀਂ ਤੇ ਨਾਲ ਆਪਾਂ ਹੀ ਲੱਗ ਜਾਂਗੇ ਦੋਨੇ।
ਹਾਂ ਹਾਂ, ਨਾਲ ਹੀ ਲੱਗ ਜਾਂਦਾ ਹੋਰ।
ਕਿਉਂ ਐਵੇਂ ਆਪਾਂ ਉਹਨਾਂ ਦੇ ਮਗਰ ਫਿਰੇ ਆਂਗੇ, ਪੁੱਛ ਪੁੱਛ ਕਰੀ ਜਾਂਦੇ ਆ, ਨਾ ਬੰਦਾ ਰਾਹ ਢੋਈ ਨਹੀਂ ਦਿੰਦੇ ਦੋਨੇ ਜਣੇ।
ਹਾਂ ਹਾਂ, ਦਿੰਦੇ, ਸਹੀ ਗੱਲ ਆ।
ਕਿੱਥੋਂ ਆਪਾਂ ਠੇਕੇ ਦਾ ਪੰਗਾ ਕਰਿਆ, ਜੇ ਆਪਾਂ ਨੂੰ ਐ ਪਤਾ ਹੁੰਦਾ ਆਪਾਂ ਤਾਂ ਦਿਹਾੜੀਏ ਲਾ ਲੈਂਦੇ।
ਦਿਹਾੜੀ ਤੇ ਹੀ ਲਾ ਲੈਂਦੇ, ਪਰ ਇਹ 20 ਦਿਨ ਹੋ ਗਏ ਇੱਥੇ ਰੋਜ਼ ਬੂਥ ਪਟਾ ਲੈਂਦੇ ਆ ਡਿੱਗ ਕੇ।
ਨਾਲੇ ਅੱਜ ਨੂੰ ਆਪਣਾ ਕੰਮ ਨਿਬੜਿਆ ਹੁੰਦਾ। ਉਹ ਮਿੱਟੀ ਦੇ ਹਲਾ ਬਾਹਰ ਗਏ ਲਾਹੀ ਪਈ ਐ, ਦੁੱਗਣਾ ਕਿਰਾਇਆ ਪਊਗਾ।
ਹਾਂ, ਬਾਹਰ ਅੱਗੇ ਪਈ ਆ, ਨਾਲੇ ਉਹਨਾਂ ਦੇ ਰੁਪਈਏ ਗਲ ਪੈਣਗੇ ਆਪਣੇ ਤਾਂ।
ਤੇ ਹੁਣ ਫਿਰ ਆਪਾਂ ਨੂੰ ਕਰਾ ਨਾ ਅੰਦਰ ਲਿਆਉਣੀ ਪਊਗੀ ਮਿੱਟੀ।
ਤੇ ਹੋਰ ਹੁਣ ਹਾਰ ਕੇ ਕੋਈ ਬੰਦਾ ਕਰਾਹ ਵਾਲਾ ਪੁੱਛਾਂਗੇ ਤੇ ਉਹਨੂੰ ਤੇਲ ਤੰਦੂ ਪਵਾ ਦਾਂਗੇ। ਚੱਲ ਆਪਾਂ ਤਾਂ ਬੰਦੇ ਨੂੰ ਪੈਸੇ ਹੀ ਦੇ ਦਾਂਗੇ ਅੜਗੇ, ਆਪਣੀ ਮਿੱਟੀ ਗਾਂਹ ਕਰ ਦੂਗਾ।
ਚਾਰ ਇੱਟਾਂ ਪੱਟਦੇ ਨੇ, ਘਰੇ ਵਗ ਜਾਂਦੇ ਨੇ, ਦੋ ਦਿਨ ਆਉਂਦੇ ਨਹੀਂ, ਤੇ 10 ਇੱਟਾਂ ਪੱਟ ਕੇ ਫੇਰ ਨਹੀਂ ਦੋ ਦਿਨ ਆਉਂਦੇ।
ਹਾਂ, ਨੀ ਕਾਹਨੂੰ, ਉਹਨੂੰ ਤਾਂ ਐ ਆ ਵੀ ਮੈਂ ਤਾਂ ਠੇਕਾ ਇਹਨਾਂ ਤੋਂ ਲੈ ਲਿਆ, ਵੀ ਆਹ ਚੱਲ ਬੰਦੇ ਨੇ, ਇਹਨਾਂ ਨੂੰ ਵਿਚਾਰਿਆਂ ਨੂੰ 300-300 ਰੁਪਇਆ ਦੇ ਦਿੰਦਾ ਤੇ ਆਪ ਟੱਪ ਜਾਂਦਾ। ਇਹ ਉਹੇ ਜਿਹਾ ਆਖੇ ਜਿਹੇ ਜਿਹਾ ਅੰਨ ਪਾਣੀ ਉਹੋ ਜਿਹਾ ਕੰਮ ਜਾਣੀ, ਜਿਹੇ ਜਿਹੇ ਵਿਚਾਰੇ ਇਹ ਪੈਸੇ ਦਿੰਦਾ ਇਹਨਾਂ ਨੂੰ ਤੇ ਉਹੇ ਜਿਹੇ ਭਾਈ ਬਹਿ ਜਾਂਦੇ ਆ ਫਿਰ ਵਿਚਾਰੇ।
ਨਹੀਂ, ਮੈਨੂੰ ਤਾਂ ਲੱਗਦਾ ਇਹਨੂੰ ਰਹਾ ਰੱਜੀ ਕੌਣ ਠੇਕਾ ਦਿੰਦਾ ਹੋਊਗਾ ਆ ਠੇਕੇਦਾਰ ਨੂੰ?
ਹਾਂ, ਇਹ ਤਾਂ ਆਪਾਂ ਪਤਾ ਨੀ ਕਿਵੇਂ ਅੜ ਗਈਆਂ ਹਨਾ ਇਹਨੂੰ।
ਇਹ ਐਸਾ ਵੈਸਾ ਹੀ ਕੰਮ ਕਰਾਉਂਦਾ ਹਰੇਕ ਦਾ। ਆ ਇਹ ਚ ਨਾ ਫਸੇ। ਮੈਂ ਤਾਂ ਕਹਿੰਦੀ ਜੇ ਠੇਕਾ ਦੇਣਾ ਕਿਸੇ ਨੂੰ ਨਾ ਘਰ ਦਾ ਹੋਰ ਦੇਵੇ ਕਿਸੇ ਨੂੰ, ਮੁੜ ਕੇ ਨਹੀਂ ਇਹ ਚ ਫਸਦੀਆਂ ਆਪਾਂ।
ਹਾਂ, ਮੈਂ ਤਾਂ ਤੈਨੂੰ ਕਹਿੰਦੀ ਆ ਚੰਗੀ ਗੱਲ ਆ, ਪਰੇ ਅੜ ਗਏ ਬੇਬੇ, ਇਹਨੂੰ ਦਵੱਲ ਪਰੇ ਪਰੇ ਤਾਂ ਵਗ ਗਿਆ ਬਸ ਨਾ, ਤੇ ਆਪਦਾ ਕੰਮ ਨਿਬੇੜ ਪਰੇ ਆ, ਕੋਈ ਬੰਦੇ ਪੁੱਛਿਆ ਦੋ ਜਾ ਕੇ ਤੇ ਦਿਹਾੜਗੇ ਲਾ ਕੇ ਤੇ ਕਰ ਲੈਂਦੀਆਂ ਕੰਮ ਪਰੇ।
ਹਾਂ, ਹੋਰ ਮੈਂ ਹੋਰ ਦੇਖਦੀ ਆ ਫਿਰ। ਮੈਂ ਤਾਂ ਨਾ ਵਿਹੜੇ 'ਚ ਜਾ ਕੇ ਆਉਣੀ ਆ, ਜੇ ਆਪਾਂ ਤਾਂ ਦੋ ਦਿਹਾੜੀਏ ਮਿਲ ਗਏ ਨਾ, ਮੈਂ ਤਾਂ ਸਵੇਰੇ ਆਖੂੰਗੀ ਵੀ ਭਾਈ ਸਾਡੀ ਫਰਸ਼ ਪੱਟ ਦੇ।
ਮੈਂ ਤਾਂ ਆਪ ਹੰਬ ਗਈ ਬੇਬੇ ਬੋਲ ਬੋਲ ਕੇ, ਮੇਰੀਆਂ ਤਾਂ ਸਿਰ ਦੀਆਂ ਨਾੜਾਂ ਦੁਖਣ ਲੱਗ ਗਈਆਂ ਅੜਗੇ।
ਮੈਨੂੰ ਆਏ ਸੀ, ਮੈਂ ਕਿਹਾ ਚੱਲ ਉਹੀ ਕਹੀ ਜਾਊਗੀ ਉਹਦੇ ਘਰਾਂ ਵਾਲੀ ਵੀ ਚੱਲ ਕੋਈ ਨਾ ਤਾਈ, ਅਸੀਂ ਵੀ ਸਵੇਰੇ ਤੁਹਾਡਾ ਸਾਰਾ ਕੰਮ ਕਰਾ ਦਿਆਂਗੇ।
ਹਾਂ
ਮੈਂ ਕਿਹਾ ਮੇਰੇ ਤਾਂ ਆਪ ਗਲ ਪਈ ਕਿੱਥੋਂ ਐ ਮੰਗੂ ਸੌਂਕਾ ਭੂ ਚੱਕ ਲਈ ਉਹਨੇ ਤਾਂ।
ਹਾਂ, ਲੈ ਰੁਪਈਏ ਲੈਣ ਵਾਰੀ ਹੁਣ ਆ ਖੜੂ ਫਿਰ ਉਹਨੂੰ ਮੈਂ ਦੇਊਂ ਚੈੱਕ ਕੱਟ ਕੇ, ਉਹਨੂੰ ਆਉਣ ਦੇ ਕੋਈ ਨਾ।
ਜਮਾ ਨਾ ਦੇਈ 2 ਰੁਪਈਏ, ਮੈਂ ਤੈਨੂੰ ਦੱਸਾਂ ਗੱਲ, ਕਿਤੇ ਮੈਂ ਘਰੇ ਨਾ ਹੋਵਾਂ ਮਗਰੋਂ ਫੜਾ ਦੇ।
ਹੋਰ ਨਾ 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 ਨਾ, ਮੈਂ ਨਹੀਂ ਦਿੰਦੀ, ਮੈਂ ਤਾਂ ਪਹਿਲਾਂ ਵਾਲੇ ਦੇ ਕੇ ਵੀ ਪਛਤਾਈ ਜਾਂਦੀ ਆ ਉਹਨੂੰ।
ਜੇ ਤਾਂ ਸਾਰਾ ਕੰਮ ਕਰਤਾ ਤਾਂ ਪੈਸੇ ਦੇਵਾਂਗੇ, ਨਹੀਂ ਦਿੰਦੇ ਨਹੀਂ। ਹੋਰ ਕਿਹੜਾ ਭਾਈ ਮੁੜ ਕੇ ਨਾ ਉਹ ਕਰੀ, ਆਪਾਂ ਰਾਹ ਢੋਈ ਨਹੀਂ ਇਹਨੂੰ ਦਿੰਦੀਆਂ।
ਹੋਰ ਪੁੱਛਿਆ ਚੱਲ ਬੇਬੇ ਜਾ ਕੇ ਕਿਸੇ ਨੂੰ।
ਮੈਂ ਜਾ ਕੇ ਆਉਣੀ ਆ।